ਧੱਕੇ ਨਾ ਮਾਰੋ ਮਾਤਾ ਜੀ, ਧੱਕੇ ਨਾ ਮਾਰੋ।
ਅਕਬਰ ਸਾਈਡ ਤੇ।
ਲక్ష్ਮੀ ਸੁਪੁੱਤਰੀ ਭਾਈ ਸੁਖਬੀਰ ਸਿੰਘ ਜੀ ਸਨ।
ਅੱਜ ਸਾਡੀ ਬੇਟੀ ਪਰਨੀਤ ਕੌਰ ਜਿਹੜੀ ਪਿਛਲੇ ਸਮੇਂ Canada ਗਈ 6 ਮਹੀਨੇ ਪਹਿਲਾਂ, ਉੱਥੇ ਥੋੜ੍ਹੀ ਜਿਹੀ ਬਿਮਾਰੀ ਦੇ ਨਾਲ ਉਸ ਦੀ ਮੌਤ ਹੋਈ ਪਿਛਲੀ 25 24 ਤਰੀਕ ਨੂੰ। ਅੱਜ ਉਸ ਦੀ ਡੈੱਡ ਬੋਡੀ ਆਈ ਹੈ। ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਿਆ ਕਸ਼ਟ ਹੈ। ਸਰਦਾਰ ਸਰਬੀਰ ਸਿੰਘ ਸੱਤੀ ਉਹਨਾਂ ਦੀ, ਜਿਹਨਾਂ ਦੀ ਬੇਟੀ ਹੈ, ਉਹਨਾਂ ਦੇ ਪਰਿਵਾਰ ਤੇ, ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ, ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ।
ਪਰਿਵਾਰ ਦੇ ਹਾਲਾਤ?
ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ, ਵਧੀਆ ਜ਼ਮੀਨ ਜਾਇਦਾਦ ਆ, ਬਰਸਰੇ ਜਾਇਦਾਦ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬੱਚੀ ਪੜ੍ਹਾਈ ਵਾਸਤੇ ਗਈ ਸੀ। ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਹੈ, 4 ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ। ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਜੀ। ਸੋ ਪਰਿਵਾਰ ਨੇ ਆਪਦਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ, ਫਿਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ, ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ, ਇਹ ਕਦੇ ਘਾਟਾ ਪੂਰਾ ਨਹੀਂ ਹੋ ਸਕਦਾ।
ਅਟਵਾਲ ਸਾਹਿਬ, ਜਿਹੜੀ ਇਹ ਘਟਨਾ ਹੋਈ ਹੈ ਬੜੀ ਮੰਦਭਾਗੀ ਘਟਨਾ ਹੈ। ਇਸ ਬਾਰੇ ਕੁਛ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂ। ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਵਾਸਤੇ, ਸਾਰੇ ਨਗਰ ਵਾਸਤੇ ਬੜੀ ਦੁਖੀ ਖਬਰ ਹੈ ਇਹ। ਇਸ ਖਬਰ ਨੇ ਮਨ ਨੂੰ ਝੰਜੋੜ ਕੇ ਰੱਖਤਾ ਹੈ। ਨਾਲ ਨਾਲ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ, ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ। ਇੱਥੇ ਰੁਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ। ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੁਜ਼ਗਾਰ ਵਾਸਤੇ ਹੀ ਹੈ, ਪੜ੍ਹਨ ਵਾਸਤੇ ਹੀ ਹੈ।
ਸੋ ਸਾਰੀ ਸਰਕਾਰਾਂ ਕੋਈ ਵੀ ਹੋਣ, ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਇੱਥੇ ਬੱਚਿਆਂ ਦੀ ਸੇਫਟੀ ਹੋਵੇ, ਇੱਥੇ ਬੱਚੇ ਪੜ੍ਹਨ, ਇੱਥੇ ਰੁਜ਼ਗਾਰ ਕਰਨ। ਸੋ ਬਹੁਤਾ ਕੁਛ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ, ਪਰ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਅਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ। ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ। ਇੰਨਾ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ।
ਸਾਨੂੰ ਤਾਂ ਆਫਿਸਰ ਦਾ ਹੀ ਫੋਨ ਆਇਆ ਜੀ ਉੱਧਰੋਂ, ਪੁਲਿਸ ਆਫਿਸਰ ਦਾ ਹੀ।
ਅੱਛਾ ਜੀ।
ਅਤੇ ਪਹਿਲਾਂ ਤਾਂ ਸਾਨੂੰ ਵੀ ਯਕੀਨ ਨਾ ਹੋਇਆ ਕੁਛ ਵੀ। ਫਿਰ ਉਹਨਾਂ ਤੋਂ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਸੀਗੀ।
ਹੂੰ।
ਫਿਰ ਉਹਨਾਂ ਨੇ ਦੱਸਿਆ ਵੀ ਤੁਹਾਡੀ ਬੇਟੀ ਵੀ ਐਕਸਪਾਇਰ ਹੋ ਗਈ।
ਕਿਵੇਂ, ਮਤਲਬ ਕੋਈ ਕਾਰਨ ਕੀ ਹੋਇਆ?
ਕਾਰਨ ਤੋਂ ਬਾਅਦ ਜੀ ਉਸ ਟਾਈਮ ਤਾਂ ਉਹਨਾਂ ਨੇ ਕੁਛ ਨਹੀਂ ਦੱਸਿਆ ਸੀ, ਕਿਉਂਕਿ ਕਹਿੰਦੇ ਮੈਂ ਟਰਾਂਸਲੇਟਰ ਹੈਗਾ ਅਤੇ ਮੈਂ ਕੋਈ ਆਫਿਸਰ ਨਹੀਂ ਹੈਗਾ, ਵੀ ਜਿੰਨੀ ਗੱਲ ਮੈਨੂੰ ਦੱਸੀ ਗਈ ਹੈ ਮੈਂ ਤੁਹਾਨੂੰ ਦੱਸਤੀ।
ਹੂੰ। ਹੂੰ। ਹੂੰ।
ਅਤੇ ਉਹਦੇ ਬਾਅਦ ਜਦੋਂ ਫਿਊਨਰਲ ਹੋਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਣ ਤੋਂ ਬਾਅਦ, ਉੱਥੇ ਵੀ ਆਕਸੀਜਨ ਦਾ ਲੈਵਲ ਜ਼ਿਆਦਾ ਹੋ ਗਿਆ।
ਹੂੰ। ਅੱਛਾ।
ਉਹ ਮਾਮਾ ਜੀ ਹੁਣੀ ਗਏ ਸੀ ਉੱਥੇ, ਉਹਨਾਂ ਗਏ ਸਾਰੇ ਪਰਿਵਾਰ ਉਹ ਗਏ ਸੀਗੇ, ਇਸ਼ਨਾਨ ਵਗੈਰਾ ਕਰਾ ਕੇ ਸਾਰਾ ਕੁਛ ਰੈਡੀ ਕਰਕੇ ਆਏ ਨੇ ਸਾਰਾ।
ਹੂੰ।
ਫਿਰ ਉਹਨਾਂ ਨੇ ਦੱਸਿਆ ਸੀ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਉੱਥੇ ਉਹ ਕਹਿੰਦੇ ਵੀ ਆਕਸੀਜਨ ਦਾ ਲੈਵਲ ਡਾਊਨ ਹੋ ਗਿਆ, ਸਰੀਰ
ਹੂੰ। ਤੁਹਾਡੇ ਨਾਲ ਲਾਸਟ ਟਾਈਮ ਕਦੋਂ ਗੱਲ ਹੋਈ ਇਹਨਾਂ ਨਾਲ?
ਤਕਰੀਬਨ। ਆਫਿਸਰ ਦੇ ਫੋਨ ਆਉਣ ਤੋਂ ਹੋਈ ਸੀ ਸਾਡੀ 36 ਘੰਟੇ ਪਹਿਲਾਂ ਗੱਲ ਹੋਈ ਸੀ ਅਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ।
ਹੂੰ। ਹੂੰ।